ਕਿਸਾਨ ਕੋਈ ਚੱਕਰ ਜਿੱਧਰ ਮਰਜ਼ੀ ਕਰ ਦੇ।
ਦੂਜੇ ਨੂੰ ਲਾਉਂਦਾ ਇਹ ਐ ਆਊਗਾ, ਹਾਂ ਐ ਆਊ।
ਹਾਂਜੀ। ਹਾਂ, ਇਹਦੇ ਨੰਬਰ ਦੀ ਫੋਟੋ ਖਿੱਚਣੀ ਹੈ?
ਖਿੱਚ ਲਈ ਭੂਆ, ਪਹਿਲੇ ਖਿੱਚ ਲਈ।
ਪਹਿਲੇ ਖਿੱਚ ਲਈ, ਫਿਰ ਠੀਕ ਹੈ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਤੁਹਾਡਾ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਆਪਾਂ ਚੜਾਉਣ ਲੱਗੇ ਦੋ ਟਰੈਕਟਰਾਂ ਦੇ ਨਵੇਂ ਟਾਇਰ ਯੋਕੋਹਾਮਾ ਅਲਾਇੰਸ। ਇੱਕ ਤਾਂ ਆਪਣੇ ਨਿੰਜਾ ਬਾਈ ਦੇ, ਇਹ ਤਾਂ ਆਪਾਂ ਪਹਿਲਾਂ ਵੀ ਉਹ ਪਾਈ ਸੀਗੇ, ਅਗਲੇ ਲਾਈਨਸ ਤੇ ਪਾਏ ਵੇ, ਚੌੜੇ ਕੀਤੇ ਵੇ ਆ, ਤੇ ਇਹਦੇ ਪਿਛਲੇ ਚੜਾਉਣੇ ਆ, ਤੇ ਇਹਦੇ ਆਪਾਂ ਪੰਜ ਸੌ ਪਝੱਤਰ ਦੇ ਇਹਦੇ ਵੀ ਆਪਾਂ ਪਿਛਲੇ ਟਾਇਰ ਚੜਾਉਣੇ ਆ। ਟਾਇਰ ਆਪਣੇ ਆ ਗਏ ਆ, ਟਾਇਰ ਤਾਂ ਨਵੇਂ ਹੀ ਆ। ਅਲਾਇੰਸ ਯੋਕੋਹਾਮਾ। ਲਓ ਜੀ, ਚਾਚਾ ਜੀ ਪਹੁੰਚ ਚੁੱਕੇ ਆ ਲੈ ਕੇ ਸਾਰੇ ਆਪਦੇ ਸ਼ਸਤਰ ਟਾਇਰ ਬਦਲਣ ਵਾਸਤੇ। ਲਓ ਜੀ, ਇੱਕ ਚੜਾਤਾ ਤੇ ਬਹੁਤ ਸੋਹਣਾ ਲੱਗਦਾ। ਹਾਂ।
ਤੂੰ ਫੜਾ ਚ।
ਥੱਲੇ ਬਾਈ ਬਾਈ।
ਚਾਚਾ, ਠੰਡ ਆ ਕਿ ਗਰਮੀ ਆ?
ਹਾਂ, ਥੱਲੇ ਕਰ।
ਹੈ, ਠੰਡ ਆ ਕਿ ਗਰਮੀ ਆ?
ਹੈਂ,
ਉਹ ਵੀ ਠੰਡੀ ਹੈ।
ਬਰਫ ਹੀ ਪਈ ਜਾਂਦੀ ਭਾ। ਕਪੜਾ ਲਿਆ, ਪਾਣੀ ਕੱਢ ਦਈਏ ਮੜਾ ਯਾਰ।
ਨਾ ਨਾ, ਲੋੜ ਨਹੀਂ।
ਹੈਂ,
ਇਹਦਾ ਆਪੇ ਨਿਕਲ ਜੂ, ਹਵਾ ਪੈ ਗਈ ਨਾ ਨਲਕੀ ਰੰਗ।
ਲਓ ਜੀ, ਆ ਤਾਂ ਹੋ ਗਿਆ ਕੰਪਲੀਟ, ਉਹਦੀ ਵਾਰੀ ਹੁਣ।
ਲਓ ਜੀ ਬਾਈ, ਪੁਰਾਣੇ ਟਾਇਰ ਸੀ ਉਹ ਬਾਈ ਨੂੰ ਆਪਾਂ ਲਾਤੇ ਵਾਪਸ। ਕਿੱਥੇ ਜਾਣੇ ਆ?
ਬਰਨਾਲਾ।
ਬਰਨਾਲਾ। ਬਰਨਿਆਲ ਬਰਨਾਲੇ ਲਿਆਂਦੇ ਆ, ਲਿਆਂਦੇ ਵੀ ਉੱਥੋਂ ਆ ਤੇ ਜਾਣੇ ਵੀ ਉੱਥੇ ਹੈ ਜੀ। ਓਹੋ,
ਬਸ ਬਸ ਰਿਆਤ ਨਾਲ ਲੱਗ ਗਿਆ। ਯਾਰ ਮੈਂ ਰੇ ਰਾਤ ਦਾ ਚੱਲ ਚੱਲ ਜਾਣੀ ਸੀ, ਹੁਣ ਫਿਰ ਵੱਡੀ ਟਰਾਲੀ ਜਾਣੀ ਪੈਣੀ।
ਅੱਧੀ ਭੜਕਾਤੀ।
ਕੀ ਨੇ ਅਗਰ ਤੈਨੂੰ ਤੰਗ ਕਰਦੇ ਆ ਰਹੇ?
ਮੈਂ ਤਾਂ ਨੀ ਤੇਰੀ ਉਂਗਲ ਵੱਢੀ ਸੀ।
ਟਾਇਰ ਨੇ ਵੱਢੀ।
ਚੱਲ ਆਪਣੇ ਉਹ ਟਾਇਰ ਤਰਾ ਦੇ ਮੇਰੇ ਨਾਲ।
ਜਾਂ ਟਾਇਰ ਭਰਾਣੀ ਮੈਂ ਬਾਈ ਆ ਜਾ।
ਫਿਰ ਤੂੰ
ਲਾਉਂ ਵੀ ਦੇ ਦੇ।
ਬਹੁਤ ਜ਼ੋਰ ਲੱਗ ਰਿਹਾ।
ਕਹਿ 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 ਕਹਿ
ਸ਼ਾਵਾ,
ਤੂੰ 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 ਸੌਖਾ ਹੋ ਗਿਆ।
ਖੁਸ਼ ਨੂੰ ਪੈਂਚਰ ਵਾਲਾ ਬਣਾ ਦੇਣਾ।
ਪੈਂਚਰ ਲਾਇਆ ਕਰਨਾ ਵਾ ਜਿਹੜਾ ਮੈਂ ਹੁਣ ਆਪਾਂ ਸਿੰਧੂ ਚਾਚੇ ਨੂੰ ਨੀ ਸੱਦਿਆ ਕਰਨਾ ਵਾ।
ਲੈ ਚਾਚਾ, ਆਹ ਤਾਂ ਕੀ ਗੱਲ ਬਣ ਗਈ? ਇਹ ਤਾਂ
ਨਹੀਂ ਨਹੀਂ ਨਹੀਂ, ਬੜਾ ਵਧੀਆ ਹੈ।
ਪੁੱਠਾ ਹੀ ਪੈ ਗਿਆ ਇਹਦਾ ਕੰਮ।
ਨਾ ਨਾ, ਮੈਨੂੰ ਨਹੀਂ ਪੁੱਠਾ ਪੈਂਦਾ, ਚੱਲ।
ਹਾਂਜੀ, ਉਧਰ ਚੱਲ, ਰਾਤ ਕਿੱਥੇ ਆਪਣੀ।
ਮੈਨੂੰ ਨਹੀਂ ਪੁੱਠਾ ਪੈਂਦਾ ਹੈਗਾ। ਇਹ ਨਹੀਂ ਤਾਂ ਉਹਦੀ ਚੀਕ ਨਿਕਲ ਜੂਗੀ।
ਜਦੋਂ ਤੂੰ ਪਹਿਲਾਂ ਆਇਆ ਇਹਨੂੰ
ਇਹ ਦਾਸ ਹੀ ਹੈ ਜਿਹੜਾ ਧੁੱਪੇ ਚੱਲ ਜਾਂਦਾ।
ਇਹਨੂੰ ਉਹ ਨਹੀਂ ਪਤਾ, ਜਦੋਂ ਆਪਾਂ ਉਹ ਕੀਤੇ ਆ, ਟਰਾਲਿਆਂ ਦੇ ਟਾਇਰ ਨਹੀਂ ਕੀਤੇ ਉਦੋਂ ਇਹਨੂੰ ਉਹ ਨਹੀਂ ਪਤਾ।
ਹਾਂ ਚੱਲ, ਗੇਟ ਤਾਰ, ਪੁੱਠੇ ਪਾਸੇ ਨੂੰ ਕਿਉਂ ਜਾਣਾ ਨਾ?
ਤਾਂ ਜਾ ਕੋਈ ਗੇੜੋ।
ਚੱਲ।
ਸ਼ਾਵਾ,
ਸੱਕੇ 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 ਬੰਦਾ।
ਆਜੋ ਵੱਲ, ਆਜੋ ਵੱਲ।
ਨਹੀਂ ਤਾਂ ਨਹੀਂ, ਮੁੰਡਾ ਹੀ ਸਿੱਖਦਾ ਹੈ।
ਤਾਂ ਧਾਰ ਨਾ ਬਾਬਾ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ,
ਬਸ ਤਾਂ ਧਾਰ ਨਾ ਇਹ ਤਾਂ ਆਪਾਂ।
ਠੀਕ ਆ।
ਚੱਲ।
ਚਾਚਾ, ਇੱਕ ਤਾਂ ਪੈਰ ਪੈਰ ਤੇ ਉਸਤਾਦ ਬਹੁਤ ਬਦਲਦਾ ਯਾਰ ਇਹ। ਘੰਟਾ ਕੁ ਪਹਿਲਾਂ ਕਿਸੇ ਹੋਰ ਨੂੰ ਕਹੀ ਜਾਂਦਾ ਸੀ ਇਹ।
ਕੀਲੇ ਜਾਂਦਾ ਹੈ।
ਹੈਂ, ਇਹ ਕੀ ਲਿਆ ਜਾਂਦਾ?
ਕੀਲੇ ਜਾਂਦਾ ਹੈ।
ਹਾਂ, ਕੀ ਲਿਆ ਜਾਂਦਾ ਹੈ।
ਚੱਲ ਪਰਾਂ ਨੂੰ।
ਚੱਲ ਉਸਤਾਦ ਚੇਲੇ।
ਲੈ ਵੀ। ਇਹ ਅਖੀਰਲੀ ਗੱਲ ਤੇ ਕੀਲੇ ਹੈ।
ਐ ਰਹਿਮਤ ਨਵਾਂ।
नहीं नहीं, ठीक है, बेलर से
ਇਹਦੇ ਨੰਬਰ ਦੀ ਫੋਟੋ ਖਿੱਚਣੀ ਹੈ?
खिचड़ी मुँह पहले खिचड़ी।
ਪਹਿਲੇ ਖਿੱਚ ਲਈ, ਫਿਰ ਠੀਕ ਹੈ।
ਸ਼ੈਂਪੂ ਪਾ ਲਈ।
ਚੱਲ ਪਰ।
ਲੈ ਵੀ
ਦੂਜੇ ਪਾਸੇ
ਇੱਧਰ ਵੀ ਲੋਡ ਹੋ ਗਈ ਗੱਡੀ।
ਕੀ ਆਇਆ ਲੈ ਘੱਟਾ ਲੱਗਾ ਮਗਰਾੜ ਤੇ, ਮਗਰਾੜ ਤੇ ਘੱਟਾ ਲੱਗਾ ਇੱਧਰ।
ਲਓ ਜੀ, ਅੱਜ ਟਾਇਰ ਬਦਲਣ ਲੱਗੇ ਆ ਬੇਲਰ ਦੇ ਵੀ।
ਬਹੁਤ ਨਾਈਸ ਹੈ, ਬਹੁਤ ਨਾਈਸ ਹੈ। ਮਿੱਟੀ ਲੱਗੀ ਯਾਰ ਅੰਦਰ। ਨਹੀਂ, ਬਹੁਤ ਵਧੀਆ, ਬਹੁਤ ਵਧੀਆ ਸਿਰਾ ਕਰਾਇਆ ਪਿਆ ਤਾਂ।
ਇਹਦਾ ਕਾਸ਼ ਹੋਣਾ ਸੀ।
ਸਿਰਾ ਲੱਗ ਗਿਆ।
ਜਿਹਦੇ ਵਿੱਚ ਥੋੜਾ ਨਾ ਕਿਤੇ ਸੁੰਘਣ ਵਾਲਾ ਲੱਗਾ ਹੁੰਦਾ ਨਾ, ਸਵਾਦ ਆਣ।
ਸੁਗਣਾ ਲਾਵਾਂਗੇ ਉਧਰ ਨੂੰ ਮੌਕਿਆਂ ਦਾ, ਜਦੋਂ ਨੂੰ ਲਾਉਣਾ ਨਹੀਂ ਤਾਂ ਉਹ
ਸੁੰਘਣ ਵਾਲਾ ਚਾਹੀਦਾ ਸੀ ਥੋੜਾ ਜਿਹਾ।
ਲਾਵਾਂਗੇ ਲਾਵਾਂ।
ਕੋਈ ਲਾਉਣਾ ਹੈ ਤਾਂ ਮੈਟ ਮੂਟ ਕਰਨਾ ਇਹਨੂੰ ਦੂਜਾ ਸਾਰਾ ਵਿੱਚ
ਉਹ ਯਾਰ ਲਾਈਟ ਹੀ ਆਵੜੀ, ਮੈਂ ਧੋਈ ਜਾਂਦਾ ਸੀ। ਲਓ ਜੀ, ਕੱਲ ਸਾਫ਼ ਕੀਤਾ ਗੱਭਰੂ ਨੇ ਟਰੈਕਟਰ ਆਪਣਾ। ਸੱਠ ਸੱਤਰ
ਆ ਗਲੀ ਆ।
ਫੋਰ ਬਾਈ ਫੋਰ ਨਾਲੇ ਉਹ
ਫੇਰ ਐਡਾ ਟਾਇਰ ਉਹ ਮੋੜ ਮੋੜ ਮੜਦਾ ਜਾ, ਮੋੜੇ ਔਖੀ।
ਮੁੜੂਗੀ ਔਖੀ।
ਥੋੜਾ ਬਾਹਰ ਕਢਾਉਣੇ ਪੈਣਗੇ, ਬਹੁਤ ਬਾਹਰ ਕਢਾਉਣੇ ਪੈਣਗੇ।
ਕਿੰਨੇ ਸਪੇਸਰ ਪਾਉਣੇ ਪੈਣਗੇ? ਹਾਂ,
ਜਿਵੇਂ ਉਹਦੇ ਪਾਉਂਦੇ ਸਪੈਸਰ, ਉਹ ਜਿਹੜਾ ਸਪਰੇਅ ਕਰਨ ਵਾਲਾ ਐ ਬਣਾ ਕੇ ਰੁਲਾ
ਹਾਂ,
ਸਪੈਸ਼ਲ ਬਣਾ ਕੇ ਪਾਉਣਾ ਪੈਣਾ ਇਹਦਾ।
ਗਰੀਸ ਮਾਰ ਹੀ ਦੇ
ਆ ਕਰ ਲੋ ਇਹ ਬਾਰੀ ਜੇ।
ਇਹ ਇੱਥੇ ਰੱਖ।
ਐ ਫਿਰ ਚਾਚੇ ਦੇ ਕੰਮ ਚਾਚੇ ਨਾਲ ਹੀ।
ਬਹੁਤ ਖਤਰਨਾਕ ਬੰਦਾ ਹੈ।
ਚਲੋ ਲਿਆਓ ਫਿਰ ਟਾਇਰ ਆ ਜਾਵੇ।
ਬਾਹਰ ਲਾ ਦੇ ਇਹਦਾ ਪੂਰਾ ਹੈਗਾ। ਪੰਜਾਬੀ ਬੰਦੇ ਬਾਹਰਲਾ ਟਾਇਰ
ਓਹ ਵੇਖੀ ਮੇਰੇ ਤੇ ਨਾ ਸੜ
ਹੈ ਮਹਿੰਗਾ ਮੂੰਗਾ ਦਾ ਜਿੰਨਾ ਮਰਜ਼ੀ ਹੋਵੇ, ਢਾਈ ਫੁੱਟ ਦਾ ਤੇ ਰੈਂਬ ਹੈ। ਲਾਈਟ ਆ ਗਈ। ਨਹੀਂ, ਹੁਣ ਨਿਕਲਣ ਲੱਗੀ ਇਹਦੀ ਵਾਹ।
ਦੂਰ ਹੋ ਜੂ।
ਵਾਹ ਤੋਂ ਬਾਅਦ ਇਹਦਾ
ਕਰਾਂਗੇ ਆਪਰੇਸ਼ਨ।
ਟ੍ਰੀਟਮੈਂਟ ਹੋਊਗੀ।
ਸਾਰਾ ਕੋਈ ਚੱਕਰਾਂ ਜਿੱਧਰ ਮਰਜ਼ੀ ਕਰ
ਹਾਂਜੀ,
ਇਹ ਐ ਆਊਗਾ, ਐ ਆਊ।
ਹਾਂ, ਜਿਹੜਾ ਗੱਡੀ ਵਾਲਾ ਸੀ ਟਿਊਬਲੈਸ ਵਾਲਾ ਕਿ ਦੂਜਾ?
ਠੀਕ ਆ ਫਿਰ।
ਚਲ ਆ ਜਾਣਾ ਫਿਰ ਮੈਂ।
ਪਾਸੇ ਦਾ ਕੱਢਿਆ ਹੋਵੇ ਇੰਨਾ ਨਾ ਕਰੇ ਬੌਂਡ ਉਹ ਟਾਇਰਾਂ ਮੂਹਰੇ ਬਣਾਓ ਇਹਨਾਂ ਨੂੰ।
ਟਾਇਰ ਬਾਈ ਨੂੰ ਲਾਇਆ ਉਹਨੂੰ ਬਟਨ ਕਿ ਜਾਂ ਬਾਈ ਨੂੰ ਘੱਲ ਜਾਂ ਲਾ ਦੂਗਾ। ਬਾਈ, ਟਿਊਬਲੈਸ ਪੈਂਚਰ ਲਾਇਆ ਯਾਰ।
ਆਪਾਂ ਲਾਇਆ ਹੀ ਕਰਿਓ।
ਤੋ ਪਾਪਾ ਤੈਨੂੰ ਦੱਸ ਦੂਗਾ,
ਠੀਕ ਆ, ਓਕੇ ਆ।
ਪਾਪਾ ਦੱਸ ਦੂਗਾ ਤੈਨੂੰ।
ਛੋਟੇ ਨਹੀਂ ਲੱਗਦੇ ਇਹਨਾਂ ਨਾਲ ਯਾਰ ਇਹ, ਕਿ ਹਵਾ ਭਰਨੀ ਇਹਦੇ?
ਚੌੜੇ ਨਹੀਂ ਨਹੀਂ ਚੌੜੇ ਘੱਟ ਆ ਇੱਕ ਇੰਚ।
ਜੇ ਤੂੰ ਇਹਨੂੰ ਕਰ ਦੇਣਾ ਇਹ ਵੇਖ
ਚੌੜੇ ਨਹੀਂ ਘੱਟ, ਉਹ ਆ ਗੁੱਡੀ ਨਵੀਂ ਆ, ਉਹ ਘਸੇ ਕਰਕੇ ਜ਼ਿਆਦੇ ਚੌੜੇ ਲੱਗਦੇ ਆ।
ਜਾਂ ਤੂੰ ਇਹਦੇ ਤੇ ਲਾ ਲਾ ਟਰਾਈ ਲਾਇਆ ਨਾ
ਵਾਹ
ਪੱਠਾ ਹੈ ਕਿ ਨਹੀਂ ਛੋਟੇ ਆ।
ਆ ਜਾਣਾ।
ਸਾਕੇ ਆਪਾਂ ਚੱਲੀਏ ਬਈ।
ਬਾਈ, ਕੰਮ ਕਰ ਲਓ ਕੋਈ ਨਾ, ਦਰਸ਼ਕ ਬਹੁਤ ਆ ਚੁੱਕੇ ਨੇ, ਜਾਓ ਭਾਜੋ।
ਮੋਟਰ ਪਾਸੇ ਕਰ ਤੋਂ ਖੁੱਲਾ ਕਰ ਬਈ ਯਾਰ ਤੈਨੂੰ ਕਾਸ਼ ਇੱਕ ਕੰਮ ਹੀ ਕਹੀ, ਤੂੰ ਕਾਹਦੇ ਨਹੀਂ ਸਾਡੀ ਗੱਲ ਸੁਣਦਾ?
ਯਾਰ ਬਾਈ, ਮੇਰਾ ਮੇਰਾ ਕੰਮ ਹੀ ਇਹ ਬਾਈ।
ਉਹਦੇ ਉਹਦੇ ਵੀਡੀਓ ਕਰਤੀ ਉਹਦੀ ਇੱਕ ਕਾਸ਼ ਉਹ
ਨਹੀਂ ਚੱਲੀ ਜਾਂਦੀ ਵੀਡੀਓ,
ਤੈਨੂੰ ਇੱਕ ਕੰਮ ਗਿਆ, ਤੂੰ ਉਹ ਕਰਦਾ ਕਿਉਂ ਨਹੀਂ ਫਿਰ?
ਜਮਾ ਨਹੀਂ ਕਰਦਾ ਮੈਂ।
ਟਾਇਰ ਦੇ ਹੁਣ ਬਰਾ ਦੋ ਟਾਇਰ ਲਾਏ ਪਏ ਆ।
ਹਾਂ ਲੱਗ
ਕਰ ਦੇ ਦੁਬਾਰਾ।
ਆ, ਇੱਥੇ ਰੱਖ।
ਤੂੰ ਤਾਂ ਏਡਾ ਫਿਰ ਰਹਿੰਦੀ ਚਾਚਾ ਵਿਆਹ ਬੂ ਕੇ ਟਾਇਰ
ਟਿਊਬਲੈਸ ਆ, ਲੱਗ ਗਿਆ ਪਤਾ ਹੁਣ ਤਾਂ।
ਟਿਊਬਲੈਸ ਆ ਬਈ, ਤਾਂ ਸਾਰਿਆਂ ਨੂੰ ਪਤਾ ਹੈ।
ਅੱਛਾ ਅੱਛਾ, ਮੈਨੂੰ ਮੈਨੂੰ ਹੁਣ ਪਤਾ ਲੱਗਿਆ ਹੈ।
ਤੈਨੂੰ ਭਾਵੇਂ ਕੱਲੇ ਲਹਿਦਾ ਪਤਾ ਲੱਗਾ। ਹੁਣ ਬਾਈ ਟਾਇਰ ਦਾ ਵੇਖ ਲਓ, ਤੋਰਾ ਫੇਰਾ ਕਿੱਧਰ ਨੂੰ ਕਰਨਾ।
ਬਈ ਆ ਗੁੱਡੀ ਗਾਂਹ ਨੂੰ ਕਰਨੀ ਹੈ। ਉਹਦੇ ਆਪਾਂ ਤਾਂ ਪਛਾਣ ਹੋਣੇ ਚ ਗਾਂਹ ਨੂੰ।
ਉਹ ਪੱਠੇ ਕੱਢ ਲਓ ਵਿੱਚੋਂ ਚਾਚੇ।
ਨਹੀਂ ਯਾਰ,
ਉਹ ਤਾਂ ਕੱਢਦੇ ਆ, ਐ ਪੈਣਾ ਇਹਨਾਂ ਨੇ।
ਜਿੱਧਰ ਮਰਜ਼ੀ ਪਾ ਲਓ।
ਰੈਮ ਰੱਖ ਕੇ ਵੇਖ ਤਾਂ।
ਇਹ ਵੀ ਟਾਇਰ ਹੈਗੇ ਜੀ ਆਪਣੇ ਅਲਾਇੰਸ ਕੰਪਨੀ ਦੇ
ਮੈਂ ਐ ਲੱਗਣਾ ਜਿਵੇਂ ਪਿਆ ਰਹਿ।
ਇਹ ਯਾਰ ਮੈਂ ਹੁਣ ਤੇਰੇ ਪਾਸ ਬਾਹਰ ਨਹੀਂ ਨਾ, ਬਸ ਜਮਾ ਸਹੀ ਪਿਆ ਯਾਰ।
ਹਾਂ, ਬਾਹਰ ਨੂੰ ਆਊਗਾ। ਆ ਗੁੱਡੀ ਐ ਨੂੰ ਆਊਗੀ, ਇੱਕ ਐ ਨੂੰ ਕਰਨੀ ਹੈ।
ਹਾਂ,
ਪੰਜ ਸੌ ਪੰਜਾਹ ਆਰ ਸਤਾਰਾਂ।
ਨਹੀਂ ਨਹੀਂ, ਦੋਨੇ ਇੱਕੋ ਪਾਸੇ ਕਰਨੀ ਤੇ ਜਿਵੇਂ ਉਹ ਯਾਰ
ਇਹਨਾਂ ਦੀ ਪ੍ਰੋਫਾਈਲ ਛੋਟੀ ਉਹਨਾਂ ਨਾਲੋਂ।
ਹੂੰ
ਉੱਡੀ ਆ ਕਾਸ਼ ਯਾਰ, ਨਾ ਬਣਾ
ਉਹ ਹੈਗੇ ਆ।
ਨਵੇਂ ਟਾਇਰਾਂ ਦੇ ਵਿੱਚ ਜੱਟ ਪੱਠੇ ਪਾਉਂਦੇ,
ਬਰਾਬਰ ਠੱਲ ਕੇ ਵੇਖ ਲਾ, ਉੱਡੀ ਆ।
ਠੀਕ ਹੈ ਜੀ।
ਨਵੇਂ ਟਾਇਰਾਂ 'ਚ ਜੱਟ ਪੱਠੇ ਪਾਉਂਦੇ ਰਹੇ ਪਸ਼ੂਆਂ ਨੂੰ,
ਨਾ ਕੀ ਗੱਲ,
ਹਾਂ, ਬੰਦ ਰਹੇ।
ਪੱਠੇ ਪਾਉਂਦੇ ਰਹੇ। ਦੱਸ ਇਹ ਕੋਈ ਗੱਲਾਂ ਹੈ?
ਗੱਲ ਆ ਕੋਈ, ਇਹ ਬੰਦਿਆਂ ਵਾਲੀ ਗੱਲ ਆ?
ਇਹ ਕੋਈ ਗੱਲਾਂ?
ਆ ਲੈ ਜੀ।
ਫੜੋ ਲੈ ਕੱਪੜਾ ਵੀ ਵੀ ਇਹ
ਸਿਰਾ ਆਵਣੇ ਵੀਰ ਕੱਪੜਾ ਹੁਣੇ ਤੋਂ ਲਈ ਫਿਰਦਾ ਸੀ, ਉਹ ਹੱਥ 'ਚ ਆਵਣੇ ਦੇ।
ਚਾਚਾ, ਓ ਚਾਚਾ, ਆਹ ਹੀ ਕੀਤਾ ਤੂੰ ਜੈਕੀ ਮਾੜਾ ਲੈ ਮੈਂ ਤਾਂ ਹੁਣ ਭੈਣ
ਉਹ ਵਰਤਦੇ ਹੀ ਨੇ। ਹਾਂਜੀ, ਇਹ ਨਹੀਂ ਹਿਲਦਾ, ਇਹਦੀ ਇਹਦੀ ਗਾਰੰਟੀ ਹੈ, ਇਹਦਾ ਬਿੱਲ ਕੱਟਿਆ।
ਨਹੀਂ ਨਹੀਂ ਹੁੰਦਾ
ਹੈਂਡ ਬ੍ਰੇਕ ਚੱਕ ਕੇ ਆਇਆ ਟਰੈਕਟਰ ਦੇ।
ਚੱਕੀ ਵੀ ਆ, ਫੇਰ ਹੀ ਖੜਿਆ।
ਕੁਛ ਨਹੀਂ ਹੁੰਦਾ।
ਉਹ ਛੱਡ ਦੋ ਫਿਰ।
ਇਹ ਨਹੀਂ ਹਿਲਦਾ ਤੇ ਬਿੱਲ ਕੱਟਿਆ ਅਸੀਂ ਤਾਂ ਭਰਾ ਦੀ ਉਹਨਾਂ ਨੂੰ।
ਟੋਪੀ ਲੱਗੀ ਇਹਦੀ।
ਠੀਕ ਆ, ਗੋਡਿਆ
ਭਾਵੇਂ ਉੱਥੇ ਗੰਦ ਬੰਦ ਬੜਾ ਹੈ।
ਪੱਠੇ ਆ।
ਇਹ ਜੀ ਚੱਲ ਰਿਹਾ ਲੂਪ ਟੈਸਟ।
ਹੁਣ ਵਗੂਗਾ ਥੋੜਾ।
ਜਾਂਦਾ ਥੱਲੇ ਨੂੰ।
ਲੈ ਵੀ ਇੰਨੇ ਬੰਦੇ ਦਾ ਜ਼ੋਰ ਲੱਗਿਆ ਪਿਆ ਟਾਇਰ ਬਦਲਦੇ। ਉਧਰ ਆਮਨੇ ਦਾ ਪਾਸੇ ਖੜਿਆ ਜ਼ੋਰ ਲੱਗੀ ਆਮਨੇ।
ਆਉਣੇ ਪਾ ਦੇ ਅੱਖਾਂ ਨਾਲ ਹੀ।
ਉਹ ਨੱਪ ਓਏ ਆਮਨੇ,
ਆਮਨੇ ਨਾਪੇ ਯਾਰ, ਚਾਚੇ ਦਾ ਜ਼ੋਰ ਲੱਗਿਆ ਪਿਆ ਬਾਈ ਯਾਰ।
ਆਉਣੇ ਮਾਰ ਥੋੜਾ।
ਉਹ ਰਾੜ ਕੱਢ ਕੇ ਪਾ,
ਉੱਥੇ ਰੱਖ।
ਉਹ ਤੁਹਾਡੀ ਆਹ ਕਿਹੜਾ ਐਕਸ਼ਨ ਮਾਰਿਆ ਤੂੰ ਓਏ?
ਉਹ ਰਾੜ ਕੱਢ ਕੇ, ਉਹ ਰਾੜ ਕੱਢ ਕੇ ਇੱਥੇ ਪਾ ਲਾ।
ਓ ਯਾਰ ਰਾੜ ਕੱਢ ਦੇ, ਤਾਂ ਹੀ ਨਹੀਂ ਹਿੱਲਦਾ।
ਉਹ ਰਾੜ ਕੱਢ ਬਈ।
ਚਾਚੇ ਤੇ ਕੜੱਲ ਪੈਣੀ ਉਦੋਂ ਨੂੰ ਤੂੰ ਰਾੜ ਪਾਲਾ।
ਇੱਥੇ ਪਾਵਾਂ।
ਲੈ
ਬਹੁਤ ਵਧੀਆ, ਬਹੁਤ ਵਧੀਆ, ਇੱਥੇ ਰੱਖ।
ਯਾਰ ਉਹਨੇ ਤੂੰ ਸਿਆਣਾ ਹੁੰਦਾ ਸੀ, ਕੀ ਹੋ ਗਿਆ ਤੈਨੂੰ ਯਾਰ?
ਇੱਥੇ ਲਿਆ ਮੈਨੂੰ। ਆਹ ਥਾਂ ਨੱਪੋ ਜੀ ਹੁਣ ਜਦੋਂ ਮੈਂ ਇੱਥੇ ਆ ਗਿਆ।
ਫੇਰ ਟਾਇਰ ਕਿਤੇ ਭੀੜ ਦਿੰਦੇ ਆ, ਰਿਮ ਖੁੱਲੇ ਹੋਣ।
ਉਹ ਨਹੀਂ ਓਏ, ਉਹੀ ਸਾਈਜ਼ ਆ ਉੱਤੇ ਨੰਬਰ ਤਾਂ ਭਰਾਵਾ ਉਹੀ ਲਿਖਿਆ ਵੇ।
ਆਹ ਟਾਇਰ ਨਰਕੀ ਕੋਲ ਟਾਇਰ ਕਿੱਥੇ ਪਿਆ? ਇਹ ਉਧਰ ਜਾਣਾ ਸਾਰਾ।
ਚੱਲ ਚੱਲ ਚੱਲ। ਉਹ ਲੈ
ਐਕਸਲ ਮੈਂ ਕਿਹਾ ਕਾਰ ਦੇ
ਬਈ ਅਰਸੀ ਇੱਥੇ ਪੈਰ ਮਾਰ, ਥੱਲੇ ਹੋ ਜਾਣਾ। ਇਹ ਸੌਖਾ ਹੀ ਚੜ ਗਿਆ ਹਨਾ।
ਚੱਲ ਗਿਆ ਸੋ ਕੇ ਪੁੱਕੀ ਚੜਾ ਦੀ ਚੜ ਗਿਆ।
ਯਾਰ, ਬਹੁਤ ਸੌਖਾ ਜਿਹੜਾ ਇਧਰ ਦੇ ਨਾ
ਚਾਚਾ ਦੂਰ ਹੀ ਬੜਾ ਅਵੇ ਇੰਨਾ ਕੁ ਸੌਖਾ ਚੜਿਆ।
ਬੜਾ ਦੂਰ। ਹਾਏ ਓਏ, ਦੋਵੇਂ ਗੱਭਰੂ ਵੇਖ ਤੂੰ।
ਹੁਲੀਆ ਵਿਗੜ ਗਿਆ। ਜਾ ਉਹ ਲੈ ਗਿਆ ਗਰੀਸ ਲੈ।
ਕੀ ਲਾਉਣਾ ਇਹਨੂੰ?
ਹਾਂ, ਗਰੀਸ ਲਾਵਾਂਗੇ, ਜ਼ਰੂਰ ਲਾਵਾਂਗੇ।
ਲੈ ਕੇ ਆਓ ਬੱਚੇ, ਸੀ ਐਨ ਐਚ ਦਾ ਲੈ ਕੇ ਆਓ।
ਪਤਾ ਵਿੱਚ
ਚਾਚਾ ਇਹਨੂੰ ਕੁੱਟ ਕੇ
ਸਾਦਾ ਵਿੱਚ ਵਿੱਚ ਥੋੜਾ
ਹਾਂ, ਮੈਂ ਤਾਂ ਮੈਂ ਥੋੜਾ ਲਾ
ਤੂੰ ਭਾਈ
ਦੱਸ।
ਜਿਹੜੇ ਟਾ- ਜਿਹੜੇ ਟਾਇਰ ਫੁੱਲੇ ਤਾਂ ਪਏ, ਚਾਰ ਹੀ ਫੁੱਲੇ ਆ।
ਇਹਨੇ ਆਖਿਆ, ਕਹਿੰਦਾ ਫੁੱਲੇ ਪਏ ਸਾਰੇ। ਹਾਂ।
ਚਾਰਾਂ ਟਾਇਰਾਂ ਫੁੱਲੇ ਲਾ ਕੇ ਤੇ ਉਹਨਾਂ ਤੇ ਚੜਾ ਕੇ ਤੇ ਉਹ ਸਣੇ ਰਿਮ ਉਧਰ ਚੜਾ ਦੇ, ਸਾਰੇ ਲਾ ਲਾ ਸੁੱਟੀ ਜਾਂਦੇ ਤਾਂ।
ਹਾਂ, ਐਵੇਂ ਕਿਹਾ ਹੋਰ ਕੀ ਹੈ। ਜਾ ਆ ਵੱਡਾ ਸਿਆਣਾ ਬਣਾ, ਦਾੜੀ ਤਾਂ ਹੀ ਚਿੱਟੀ ਨਹੀਂ ਹੋਈ ਤੇਰੀ ਹੈ।
ਤੇ ਤੂੰ ਤੂੰ ਵੇਖ ਲੈ, ਚੱਲ ਇਹ ਤਾਂ ਉਹ ਜਿਹੇ ਹੈਗੇ ਆ।
ਮੈਂ ਤਾਂ ਆਖਿਆ ਕਿ ਫੁੱਲੇ ਪਏ ਨੇ, ਮੈਨੂੰ ਆਹ ਫੁੱਲੇ ਫੁੱਲੇ ਲਾਉਣੇ ਆ।
ਇਹਦਾ ਸਾਰੇ ਸਾਰੇ ਢਿੰਡੇ ਇਕੱਠੇ ਹੋਏ ਵੇ ਆ ਤਾਂ।
ਆਵਣੇ ਨੇ ਮੈਨੂੰ ਆਹ ਫੁੱਲੇ ਫੁੱਲੇ ਲਾਉਣੇ, ਫੁੱਲੇ ਪਏ, ਮੈਂ ਲਾ ਦਿਓ।
ਫੁੱਲੇ ਲਾਉਣੇ, ਮੈਂ ਵੀ ਐਂ ਕਿਹਾ ਫੁੱਲੇ ਫੁੱਲੇ ਲਾਉਣੇ। ਉਹ ਫੁੱਲ ਫੁੱਲੇ ਤਾਂ ਲਾ ਆਂਦੇ ਜਿਹੜੇ ਸਹੀ ਆ, ਸਹੀ ਆ ਦੋਨੇ। ਇਹ ਕਾਹਤੋਂ ਲਾ ਕੇ ਛੱਡਤੇ?
ਉਹੀ ਤਾਂ ਗੱਲ ਆ, ਤੂੰ ਹੀ ਲਾਇਆ ਉਹ ਗੱਲ ਇਹਨੂੰ ਆਪ ਨੂੰ ਹੋਣਾ ਚਾਹੀਦਾ, ਇਹ ਕਦੇ ਲਾਈ ਨਾ
ਤੇ ਉਧਰ ਨਹੀਂ ਚੜਾਉਣੇ ਦੂਜੇ ਤੇ।
ਤੇ ਤੂੰ ਚੜਾ ਦੇ ਚੱਕ ਕੇ ਰਿਮ ਬਦਲ ਦਿਆਂਗੇ।
ਰੈਮ ਹੀ ਬਦਲ ਦਿੰਦੇ ਨਾ ਕੱਲੇ, ਜਿਹੜੇ ਟਾਇਰ ਫੁੱਲੇ ਆ ਉਹ ਰਿਮ ਲਾ ਲਈਏ ਪਹਿਲਾਂ, ਉਹ ਚਾਰੇ ਰਿਮ ਲਾਓ, ਟਾਇਰ ਉਹ ਲਾ ਕੇ ਉਹਦੇ ਨਵੇਂ
ਠੇਕਾ ਲਿਆ ਵੀ ਐਵੇਂ ਮਾਰ ਮਾਰ ਕੇ ਸਿੱਟੀ ਨੇ ਟਾਇਰ।
ਬੋਲ
ਚੜਾਓ।
ਓਕੇ, ਹੁੰਦੀਆਂ ਹੋ
ਬੋਲ ਹੁਣ।
ਤੇ ਮੈਨੂੰ ਲੱਗਦਾ ਜਿਹੜੇ ਚੰਗੇ ਹੋਣੇ ਉਹ ਲਾਤੇ ਹੋਣੇ ਆ।
ਜਾਂਦੀਆਂ।
ਉਹ ਪਹਿਲੇ ਚਲਾਏ ਆ, ਮਾੜੇ ਖੜੇ ਆ ਜੀ।
ਇਹ ਵਿੱਚੋਂ ਨਾ ਰਹੇ ਵਾਕਈ।
ਫੁੱਲੇ ਉਹ ਲਾ ਲਈ ਹੁਣ।
ਹਾਂ, ਇਹੋ ਹੀ ਲਾਉਣੇ ਫੁੱਲੇ ਹੀ।
ਓਏ ਸ਼ਿੰਦੂ, ਸ਼ਿੰਦੂ, ਤੂੰ ਵਾਲ ਇੱਥੇ ਸਿੱਖਣਾ ਤਾਂ ਸਾਰੀਆਂ।
ਇੱਥੇ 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 ਸਿੱਖਣਾ, ਹੋਰ ਕਿੱਥੇ ਸਿੱਖਣਾ? ਜਦੋਂ ਪ੍ਰੋਸੈਸ ਐਡਾ ਇੱਥੇ ਤੇ ਇੱਥੇ ਸਿੱਖਿਆ ਜਾਣਾ। ਕੋਈ ਵੀ ਚੀਜ਼ ਕਿਸੇ ਤਰ੍ਹਾਂ ਵੀ ਸਿੱਖੀ ਹੈ।
ਲਓ ਜੀ, ਭਰਤੀ ਹਵਾ ਚੱਲੀ ਜਾਂਦੀ ਰਿਪੇਅਰ।
ਲਓ ਜੀ, ਪਾਤੇ ਦੋ ਤਾਂ ਰਹਿ ਗਏ ਦੋ।
ਕੋਈ ਪਾਇਆ ਜੇ ਬਾਕੀ
ਦੋ ਪਾਉਣੇ ਆ, ਬਾਕੀ ਪਾਉਣੇ ਆ।
ਇਹ ਬਈ ਟਾਇਰ ਬਦਲਦੇ।
ਉਹ ਤਾਂ ਗਾਣਾ ਨਾ ਉਹ
ਇੱਕ ਆ ਜੰਤਰ ਨਵਾਂ
ਜਿਹੜਾ ਗਾਣਾ ਲਾ ਕੇ ਡੈਡੀ ਨੇ ਲੱਖ ਰੁਪਏ ਦੇ ਕੀ ਹੋਇਆ।
ਨਹੀਂ ਕੀ ਹੋ ਗਿਆ? ਕਹਿੰਦਾ ਟਾਇਰ ਬਦਲਦੇ ਬਈ।
ਟਾਇਰ
ਇਹਨਾਂ ਨੂੰ ਟਾਇਰਾਂ ਦੇ ਬੇਲਰ ਦੇ ਓਏ। ਹਿੱਲਿਆ ਬੱਚਾ ਵੀ ਫਿਰ ਰਿਹਾ ਇੱਕ।
ਆ, ਠੀਕ ਆ।
ਇਹ ਬੱਚਾ ਹਿੱਲਿਆ।
ਕਿੰਨਾ ਕੁ
ਠੀਕ, ਇਹ ਠੀਕ ਵੀ ਹੈ, ਘਰ ਕੋਲੋਂ ਹੀ ਚੀਜ਼ ਖਿਲਾ ਦਿੰਦਾ, ਇਹ ਇਹੋ ਜਿਹੀ ਚੀਜ਼ ਹੈ। ਇੱਕ ਦੇ ਘਰ ਕੋਲੋਂ ਹੀ ਲੈ ਗਏ ਟਾਇਰ ਸਾਰੇ ਲਾ ਕੇ ਇਹਦੇ ਨਾਲ। ਮਾਂ ਦਾ ਪੁਰਜਾ ਠੀਕ ਹੈ, ਮੈਂ ਕਿਹਾ ਘਰ ਕੋਲੋਂ ਹੀ ਟਾਇਰ ਖਿਲਾ ਦਿੰਦਾ।
ਬਿਨਾਂ ਆਵਾਜ਼ ਕੀਤੇ ਖੋਲਦਾ ਨਾ
ਐਂ ਹੁਣ ਖੋਲੀ ਜਾਵੇ ਰਾਤ ਨੂੰ, ਕਿਸੇ ਨੂੰ ਕੀ ਪਤਾ ਲੱਗਦਾ। ਇੱਕ ਦੇ ਚਾਰ ਛੇ ਜੋੜੀਆਂ ਲਾ ਕੇ ਲੈ ਗਏ ਸੀਗੇ ਭੋਲੇ ਦੇ, ਅਗਲੇ ਛੱਡ ਕੇ ਮਗਰਲੇ ਛੱਡ ਕੇ।
ਉਹ ਟਰਾ ਘੋੜੇ ਟਰਾਲੇ ਤੇ ਵੀ ਗਾਂਹ ਜਾ ਵੜੇ ਦੁਕਾਨ ਤੇ।
ਹਾਂ, ਲੱਗ ਗਿਆ ਸਿਰਾ।
ਹਾਂ,
ਲਓ ਜੀ, ਅੱਠ ਵੱਜ ਚੁੱਕੇ ਆ।
ਅੱਠ ਦੇ ਅੱਠ ਤੋਂ ਉੱਤੇ ਹੋ ਗਿਆ ਟਾਈਮ। ਤੇ
ਚਾਰ ਟਾਇਰ ਸੀਗੇ ਮਿੱਤਰੋ,
ਕਹਿਣ ਨੂੰ ਤਾਂ ਐ ਸੀਗੇ ਵੀ ਚਾਰ ਟਾਇਰ ਹੀ ਆ, ਪਰ ਚਾਰ ਟਾਇਰ ਕਿਹੜੇ ਸੀਗੇ?
ਇਹ ਰੱਬ ਨੂੰ ਹੀ ਪਤਾ ਤੇ ਜਾਂ ਦਾਸ ਨੂੰ ਪਤਾ।
ਇੰਨੇ ਹਾਰਡ ਸੀਗੇ ਨਾ, ਬਹੁਤ ਜ਼ੋਰ ਲਵਾਇਆ ਇਹਨਾਂ ਨੇ। ਇੱਕ ਅਸੀਂ ਗਲਤੀ ਕਰ ਲਈ, ਪੁੱਠਾ ਪੰਗਾ ਲੈ ਲਿਆ। ਅਸੀਂ ਚੜਾਉਣ ਲੱਗ ਗਏ ਦੂਜੇ ਪਾਸਿਓਂ ਵੀ ਇੱਧਰ ਚੱਲ ਥੋੜਾ ਥੋੜਾ ਵੱਜ ਜਾਂਦਾ ਬਾਹਰਲੇ ਪਾਸੇ ਵੀ, ਅੰਦਰਲੇ ਪਾਸੇ ਚੜਾ ਲਈਏ। ਤੇ ਫਿਰ ਸਾਨੂੰ ਪਤਾ ਲੱਗਿਆ ਵੀ ਨਲਕੀ ਵਾਲੇ ਪਾਸੋਂ ਹੀ ਟਾਇਰ ਚੜ੍ਹਦਾ ਹੁੰਦਾ, ਦੂਜੇ ਪਾਸੇ ਤਾਂ ਚੜ੍ਹਦਾ ਹੀ ਨਹੀਂ। ਅਸੀਂ ਉੱਧਰ ਹਥੌੜਾ ਵਾਹੀ ਗਏ ਦੋ ਘੰਟੇ। ਅਸੀਂ ਕਿਹਾ ਕਿਤੇ ਪਤਾ ਨਹੀਂ ਕਿਉਂ ਅੜ ਗਿਆ ਟਾਇਰ ਇਹ। ਫਿਰ ਸਾਨੂੰ ਪਤਾ ਲੱਗਿਆ, ਚਾਚਾ ਕਹਿੰਦਾ ਇਹ ਤਾਂ ਆਪਾਂ ਪੁੱਠੇ ਪਾਸੇ ਚੜਾਈ ਜਾਂਦੇ ਆ। ਗਰਮੀ ਬਾਹਲੀ ਸੀ।
ਤੁਰਕਾਂ ਬੌਂਦਲੀਆਂ ਪਈਆਂ ਬਹੁਤ ਜ਼ਿਆਦਾ।
ਚਾਚਾ ਦੱਸ ਕਿੰਨੀ ਗਰਮੀ ਆ?
ਸਾਡੇ ਭਰਾ ਦਾ ਆ ਤਾਂ ਏਸੀ ਲਵਾ ਲਿਆ, ਬਚਤ ਹੋ ਗਈ, ਨਹੀਂ ਹੋ ਸਕਦਾ ਸਾਰਾ ਪਿੰਡ ਮਰ ਜਾਂਦਾ ਜਿੰਨੀ ਗਰਮੀ।
ਠੀਕ ਹੈ,
ਆਪਾਂ ਤਾਂ ਬਚ ਗਏ ਏਸੀ ਲੱਗਿਆ ਕਰਕੇ।
ਹੁਣ ਅਸੀਂ ਹਵਾ ਭਰ ਕੇ ਬੰਦ ਕਰ ਦੇਣਾ ਕੰਮ, ਤੜਕੇ ਕਸਾਂਗੇ।
ਸੁਬਾਹ ਚਾਲੂ ਕਰਾਂਗੇ।
ਠੀਕ ਹੈ ਚਾਚਾ, ਤੜਕੇ ਕੱਸ ਦਾਂਗੇ।
Okay okay.
Okay, ਰੋਟੀ ਖਾਂਦੇ ਹਾਂ ਹੁਣ। ਲਓ ਜੀ, ਅਗਲੀ ਸਵੇਰ ਲੱਗੇ ਫੇਰ ਟਾਇਰਾਂ ਨੇ। ਪਹੁੰਚ ਚੁੱਕੇ ਨੇ ਸਾਡੇ ਦਰਮਿਆਨ ਚਾਚਾ ਜੀ। ਲਓ ਜੀ, ਹੋ ਗਏ ਡਨ। ਤੇ ਉਹ ਜਾਂਦਾ ਚਾਚਾ ਆ ਲਾ ਤੇ ਟਾਇਰ। ਮਿਲਦੇ ਹਾਂ ਅਗਲੀ ਵੀਡੀਓ 'ਚ। Okay, thank you.